ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਅੱਜ ਗੱਲ ਕਰ ਰਿਹਾ ਹਾਂ ਸਤਨਾਮ ਸਿੰਘ ਦੇ ਉਸ ਦੁਖਾਂਤ ਘਟਨਾ ਬਾਰੇ ਕਿ ਜੋ ਭਾਣਾ ਸਤਨਾਮ ਸਿੰਘ ਨਾਲ ਵਾਪਰਿਆ ਹੈ ਤਾਂ ਸਾਡੇ ਹੋਰ ਵੀ ਕਿਸੇ ਇੰਡੀਅਨ ਵੀਰ ਨਾਲ ਨਾ ਵਾਪਰੇ। ਸਾਡੀ ਕਮਿਊਨਿਟੀ ਨੂੰ ਬਹੁਤ ਬੜਾ ਧੱਕਾ ਲੱਗਿਆ ਹੈ ਇਸ ਘਟਨਾ ਦਾ, ਅਤੇ ਇਸ ਤੋਂ ਪਹਿਲਾਂ ਪਤਾ ਨਹੀਂ ਹੋਰ ਕਿੰਨੇ ਕੁ ਇੰਡੀਅਨ ਵੀਰਾਂ ਨਾਲ ਇਹ ਗੱਲਾਂ ਹੋ ਚੁੱਕੀਆਂ। ਪਰ ਸਾਡੇ ਵਿੱਚ ਕਮੀ ਕਿੱਥੇ ਹੈ? ਸਾਨੂੰ ਪਹਿਲੀ ਗੱਲ ਕਾਨੂੰਨਾਂ ਦਾ ਨਹੀਂ ਪਤਾ, ਸਾਨੂੰ ਬੋਲੀ ਨਹੀਂ ਆਉਂਦੀ, ਅਤੇ ਸਭ ਤੋਂ ਬੜੀ ਗੱਲ ਕਿ ਸਾਡੇ ਹੀ ਆਪਣੇ ਬੰਦੇ ਕੰਮਾਂ 'ਤੇ ਇੱਕ ਦੂਜੇ ਦੇ ਲੱਤਾਂ ਖਿੱਚਦੇ ਹਨ ਅਤੇ ਉਹ ਦਿਖਾਉਂਦੇ ਹਨ ਮਾਲਕਾਂ ਨੂੰ ਵੀ ਸਾਡੇ ਵਿੱਚ ਕੋਈ ਏਕਾ ਨਹੀਂ ਹੈ, ਤੂੰ ਸਾਨੂੰ ਜਿੰਨਾ ਮਰਜ਼ੀ ਬਰਾਵੋ ਕਹਿ ਕਹਿ ਕੇ ਕੰਮ ਲਈ ਚੱਲ। ਦੂਜੇ ਦੀਆਂ ਸ਼ਿਕਾਇਤਾਂ ਦੱਸਣੀਆਂ, ਦੂਜੇ ਦੀਆਂ ਲੱਤਾਂ ਖਿੱਚਣੀਆਂ, ਝੂਠ ਤਪਾਨ ਬੋਲੀ ਜਾਣਾ, ਮਾਲਕਾਂ ਨੂੰ ਆਪਣੇ ਸਿਰ ਚੜ੍ਹਾ ਲੈਣਾ ਅਤੇ ਆਪਣਾ ਸ਼ੋਸ਼ਣ ਕਰਾਈ ਜਾਣਾ। ਕੋਈ ਘੰਟੇ ਨਹੀਂ ਦੇਖਣੇ, ਕੋਈ ਸਮਾਂ ਨਹੀਂ ਦੇਖਣਾ, ਬਸ ਸਿਰ ਸੁੱਟ ਕੇ ਕੰਮ ਕਰਦੇ ਰਹਿਣਾ, ਕੋਈ ਆਪਣੇ ਹੱਕਾਂ ਦਾ ਜਾਣੂ ਨਾ ਹੋਣਾ। ਅਤੇ ਇਸ ਵਿੱਚ ਚਲੋ ਠੀਕ ਹੈ ਵੀ ਸਾਡੇ ਵੀਰਾਂ ਨੂੰ ਨਹੀਂ ਬੋਲੀ ਆਉਂਦੀ, ਪਰ ਹੱਲ ਤਾਂ ਕੋਈ ਕਰਨਾ ਹੀ ਪੈਣਾ ਸਾਨੂੰ ਇਹ ਗੱਲਾਂ ਦਾ। ਜੇ ਆਪਾਂ ਸੋਚੀਏ ਤਾਂ ਇਹ ਹੱਲ ਮੇਰੇ ਨਜ਼ਰੀਏ ਨਾਲ ਇੱਕ ਤਰ੍ਹਾਂ ਹੋ ਸਕਦਾ ਹੈ ਕਿ ਜਦ ਵੀ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਚੁਣਦੇ ਹਾਂ ਜਾਂ ਗੁਰਦੁਆਰਿਆਂ ਦੇ ਪ੍ਰਧਾਨ ਚੁਣਦੇ ਹਾਂ, ਸ਼ਾਇਦ Italy ਵਿੱਚ ਹਰ ਜ਼ਿਲ੍ਹੇ ਵਿੱਚ ਇੱਕ ਗੁਰਦੁਆਰਾ ਸਾਹਿਬ ਤਾਂ ਹੈ, ਜ਼ਰੂਰ ਹੈ ਗੁਰਦੁਆਰਾ। ਪ੍ਰਧਾਨ ਚੁਣਦੇ ਹਾਂ ਤਾਂ ਉਹ ਪ੍ਰਧਾਨ ਪੂਰਾ ਬੋਲੀ ਤੋਂ ਜਾਣੂ ਹੋਣਾ ਚਾਹੀਦਾ ਹੈ, ਇੱਧਰਲੇ ਕਾਨੂੰਨਾਂ ਤੋਂ ਪੂਰਾ ਜਾਣੂ ਹੋਣਾ ਚਾਹੀਦਾ ਹੈ, ਅਤੇ ਕੋਈ ਵੀ ਸਾਡੀ ਕਮਿਊਨਿਟੀ ਉੱਤੇ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਸਾਨੂੰ ਉਸ ਪ੍ਰਧਾਨ ਕੋਲ ਜਾ ਕੇ ਦੱਸਣਾ ਚਾਹੀਦਾ ਅਤੇ ਉਹ ਪ੍ਰਧਾਨ ਨੂੰ ਸਾਡੀ ਪੂਰੀ ਸਹਾਇਤਾ ਕਰਨੀ ਚਾਹੀਦੀ ਹੈ। ਅਤੇ ਉਸ ਪ ਉਸ ਗੁਰਦੁਆਰੇ ਪ੍ਰਧਾਨ ਦਾ ਇੰਨਾ ਕੁ ਪ੍ਰਭਾਵ ਹੋਵੇ ਕਿ ਜਦ ਵੀ ਕੋਈ ਬੰਦਾ ਕਿਸੇ ਮਾਲਕ ਕੋਲੋਂ ਆਪਣੇ ਹੱਕਾਂ ਪਿੱਛੇ, ਚਾਹੇ ਉਹ ਪੇਪਰ ਹੋਣ ਚਾਹੇ ਨਾ ਪੇਪਰ ਹੋਣ, ਬਿਨਾਂ ਪੇਪਰਾਂ ਤੋਂ ਚਾਹੇ ਕੰਮ ਕਰਦਾ ਚਾਹੇ ਬਿਨਾਂ ਕਨੈਕਟ, ਪਰ ਜਦ ਵੀ ਉਹ ਕੰਮ ਕੰਮ ਛੱਡੇ, ਉਹਨੂੰ ਪੈਸੇ ਨਾ ਮਿਲਦੇ ਹੋਣ, ਤਾਂ ਉਸ ਪ੍ਰਧਾਨ ਵਿੱਚ ਇੰਨੀਆਂ ਪਾਵਰਾਂ ਹੋਣੀਆਂ ਚਾਹੀਦੀਆਂ ਹਨ ਕਿ ਹੋਰ ਇੰਡੀਅਨ ਬੰਦਾ ਜਾ ਕੇ ਉੱਥੇ ਕੰਮ 'ਤੇ ਆਪਣਾ ਬੰਦਾ ਨਾ ਛੱਡ ਕੇ ਆਵੇ। ਜੇ ਐਸਾ ਕਰਦਾ ਹੈ ਤਾਂ ਉਸਨੂੰ ਆਪਣੀ ਕਮਿਊਨਿਟੀ ਵਿੱਚੋਂ ਬਾਹਰ ਕੱਢਣਾ ਚਾਹੀਦਾ ਹੈ। ਜਦ ਤੱਕ ਅਸੀਂ ਇੱਕ ਨਾ ਜਾਗਰੂਕ ਨਹੀਂ ਹੋਵਾਂਗੇ, ਅਸੀਂ ਆਪਣੇ ਦੇ ਆਪਣੇ ਲਈ ਲੱਤਾਂ ਖਿੱਚਦੇ ਰਹਾਂਗੇ, ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਇਹ ਇਹ ਮਾਮਲਾ ਇਕੱਲਾ ਸਤਨਾਮ ਸਿੰਘ ਦੇ ਤੱਕ ਹੀ ਖੜੂਗਾ। ਪਹਿਲਾਂ ਵੀ ਸਾਡੇ ਨਾਲ ਬਹੁਤ ਕੁਛ ਹੋ ਚੁੱਕਿਆ, ਸਾਡਾ ਸ਼ੋਸ਼ਣ ਹੋਇਆ, ਸਾਨੂੰ ਗੁਲਾਮਾਂ ਵਾਂਗ ਸਾਤੋਂ ਕੰਮ ਲਿਆ ਗਿਆ, ਅਤੇ ਆਉਣ ਵਾਲੇ ਟਾਈਮ 'ਚ ਵੀ ਸਾਤੋਂ ਇਸ ਤਰ੍ਹਾਂ ਹੀ ਕੰਮ ਲਿਆ ਜਾਊਗਾ ਜੇ ਅਸੀਂ ਆਪਣੀ ਅਕਲ ਤੋਂ ਕੰਮ ਨਾ ਲਿੱਤਾ।
ਇੱਕ ਹੋਰ ਗੱਲ ਵੀਰੇ, ਕਮ ਸੇ ਕਮ ਇੰਨੀ ਕੁ ਬੋਲੀ ਤਾਂ ਸਿੱਖੋ ਕਿ ਅਸੀਂ ਆਪਣੇ ਮਾਲਕਾਂ ਨੂੰ ਦੱਸਣ ਜੋਗੇ ਹੋਈਏ ਅਸੀਂ ਬਿਮਾਰ ਹੈ, ਸਾਡੇ ਦਰਦ, ਸਾਨੂੰ ਦਰਦ ਹੁੰਦਾ ਹੈ, ਸਾਡੇ ਬੁਖਾਰ ਹੁੰਦਾ, ਅਸੀਂ ਥੱਕ ਗਏ ਹਾਂ। ਮਾਲਕ ਨੂੰ ਥੱਕਣ ਵਿੱਚ ਕਹਿਣ 'ਚ ਕੋਈ ਸ਼ਰਮ ਨਹੀਂ ਆਉਣੀ ਚਾਹੀਦੀ ਹੈ। ਜਾਂ ਥੱਕ ਗਏ ਥੱਕ ਗਏ, ਸਰੀਰ ਹੈ, ਇਹ ਕਿਹੜਾ ਕੋਈ ਮਸ਼ੀਨ ਹੈ। ਸਾਨੂੰ ਇੰਨਾ ਕੁ ਕਹਿਣਾ ਤਾਂ ਆਉਣਾ ਚਾਹੀਦਾ ਹੈ ਕਿ ਅਸੀਂ ਅੱਜ ਆ ਨਹੀਂ ਸਕਦੇ ਕੰਮ 'ਤੇ, ਅਸੀਂ ਬਿਮਾਰ ਹੈ ਜਾਂ ਅਸੀਂ ਹਸਪੀਟਲ ਜਾਣਾ ਹੈ। ਵੱਧੋ ਵੱਧ ਸਾਨੂੰ ਜਿੰਨਾ ਵੀ ਹੋ ਸਕੇ ਸਾਨੂੰ ਬੋਲੀ ਸਿੱਖ ਸਿੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕੋਸ਼ਿਸ਼ ਕਰੋ ਕਿ ਸਾਨੂੰ ਦੂਸਰਿਆਂ 'ਤੇ ਡਿਪੈਂਡ ਨਾ ਰਹਿਣਾ ਪਵੇ, ਪਰ ਫਿਰ ਵੀ ਜੇ ਸਾਨੂੰ ਇਹ ਸ਼ੋਸ਼ਣ ਤੋਂ ਬਚਣਾ ਹੈ, ਇਹ ਗੁਲਾਮੀਆਂ ਦੀ ਜੰਜੀਰਾਂ ਤੋਂ ਬਚਣਾ ਹੈ, ਤਾਂ ਸਾਨੂੰ ਏਕਾ ਕਰਨਾ ਪੈਣਾ ਹੈ। ਕਿਸੇ ਬੰਦੇ ਦੇ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ ਨਾ ਲੱਤ। ਜੇ ਕੋਈ ਮਾਲਕ ਕਿਸੇ ਸਾਡੇ ਇੰਡੀਅਨ ਵੀਰ ਨੂੰ ਉੱਚੀ ਬੋਲਦਾ ਹੈ ਜਾਂ ਉਹਨੂੰ ਗਾਲਾਂ ਕੱਢਦਾ ਹੈ, ਤਾਂ ਉਹ ਕਮ ਸੇ ਕਮ ਜੇ ਤੁਸੀਂ ਉਹਦੇ ਨਾਲ ਨਹੀਂ ਖੜ੍ਹ ਸਕਦੇ ਤਾਂ ਉਹਦੇ ਮਾਲਕ ਨਾਲ ਨਾਲ ਤਾਂ ਨਾ ਲੱਗੋ, ਉਹਦੇ ਖੁਸ਼ ਨਾ ਹੋਵੋ, ਉਹਨੂੰ ਕਦੇ ਇਸ ਤਰ੍ਹਾਂ ਨਾ ਦਿਖਾਓ ਮਾਲਕ ਨੂੰ ਵੀ ਜੇ ਮੈਂ ਉਹਨੇ ਜੇ ਦੂਏ ਨੂੰ ਗਾਲਾਂ ਕੱਢਤੀਆਂ ਤਾਂ ਵੀ ਮੈਨੂੰ ਬਹੁਤ ਖੁਸ਼ੀ ਮਿਲੀ। ਨਾ, ਅੱਜ ਉਹ ਉਹਦੇ ਨਾਲ ਕਰ ਰਿਹਾ, ਕੱਲ੍ਹ ਨੂੰ ਤੁਹਾਡੇ ਨਾਲ ਵੀ ਕਰੂਗਾ ਇਹ ਗੱਲ। ਤਾਂ ਕਰਕੇ ਵੀਰੇ, ਵੀਰੋ ਅਤੇ ਭੈਣੋ, ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਇੱਕ ਏਜੰਡੇ ਹੇਠਾਂ ਇਕੱਠੇ ਹੋਵੋ। ਜਿਹੜੇ ਵੀ ਆਪਣੇ ਗੁਰਦੁਆਰੇ ਨੇ, ਜਿੰਨੇ ਵੀ ਗੁਰਦੁਆਰੇ ਨੇ Italy ਵਿੱਚ, ਉਹਨਾਂ ਵਿੱਚ ਵਧੀਆ ਵਧੀਆ ਬੰਦੇ ਚੁਣੋ, ਵਧੀਆ ਪ੍ਰਧਾਨ ਹੋਣ, ਜੋ ਏਜੰਟ ਬਣੀਆਂ ਤੋਂ ਦੂਰ ਹੋਣ, ਜੋ ਕਿਉਂਕਿ ਸਾਡੇ ਸਾਡੀ ਕਮਿਊਨਿਟੀ ਵਿੱਚ ਏਜੰਟਾਂ ਦਾ ਵੀ ਬਹੁਤ ਹੱਥ ਹੈ। ਅੱਜ ਜੋ ਜੋ ਸਤਨਾਮ ਸਿੰਘ ਨਾਲ ਹੋਇਆ, ਇਹ ਏਜੰਟਾਂ ਦਾ ਬੇਫਾਲਤੂ ਨਹੀਂ ਕੰਮ ਹੈਗਾ। ਆਪਣੇ ਲਾਲਚ ਲਈ ਬੰਦੇ ਸੱਦ ਸੱਦ ਕੇ ਉਰੇ ਉਹਨਾਂ ਨੂੰ ਇੱਕਣੇ ਸੁੱਟ ਦੇਣਾ ਜਿਵੇਂ ਕੋਈ ਜਾਨਵਰ ਹੁੰਦੇ ਨੇ। ਉਹ ਵਿਚਾਰੇ ਕੀ ਕਰਨ, ਬਿਨਾਂ ਪੈਸੇ ਤੋਂ ਕਿੱਥੇ ਜਾਣ? ਢਿੱਡ ਤਾਂ ਲੱਗਿਆ ਹੋਇਆ ਹੀ ਹੈ, ਇੰਡੀਆ ਤੋਂ ਪੈਸੇ ਦੇ ਕਰਜ਼ਾ ਚੁੱਕ ਕੇ ਆਏ ਨੇ, ਜੇ ਉੱਥੇ ਪੈਸੇ ਹੁੰਦੇ ਤਾਂ ਉੱਥੇ ਹੀ ਕੰਮ ਕਰ ਲੈਂਦੇ। ਤਾਂ ਵੀਰੇ ਇਹਨਾਂ ਏਜੰਟਾਂ ਨੂੰ ਵੀ ਸਾਨੂੰ ਫੜਾਉਣਾ ਚਾਹੀਦਾ। ਸਾਡੇ ਵਿੱਚ ਇੰਨੀ ਕੁ ਸਾਡੇ ਮੇਰੀਆਂ ਬੇਨਤੀਆਂ ਨੇ ਕਿ ਸਾਡੀ ਇੰਨੀ ਕੁ ਕਮਿਊਨਿਟੀ ਨੂੰ ਏਕਾ ਹੋਣਾ ਚਾਹੀਦਾ ਹੈ ਕਿ ਕੋਈ ਐਸਾ ਬੰਦਾ ਗਲਤ ਤੁਹਾਨੂੰ ਲੱਗਦਾ ਕੋਈ ਏਜੰਟਪਣੀ ਕਰਦਾ ਤਾਂ ਉਹਨੂੰ ਵੀ ਫੜਾਓ। ਉਹ ਸਾਡਾ ਕੋਈ ਸਖਾ ਨਹੀਂ ਹੈ, ਨਾ ਉਹ ਉਹਨਾਂ ਬੰਦੇ ਦਾ ਸਖਾ ਹੈ ਜਿਹੜਾ ਉਹਨੂੰ ਬੁਲਾ ਬੁਲਾ ਉਰੇ ਛੱਡ ਦਿੰਦਾ ਹੈ ਦਸ ਦਸ ਪੰਦਰਾਂ ਪੰਦਰਾਂ ਲੱਖ ਲੈ ਕੇ। ਤਾਂ ਵੀਰੇ ਮੇਰੀ ਇਹੀ ਬੇਨਤੀ ਹੈ ਕਿ ਸਾਨੂੰ ਜਾਗਰੂਕ ਹੋਣਾ ਪੈਣਾ ਸਾਡੇ ਹੱਕਾਂ ਬਾਰੇ। ਬਰਾਵੋ ਕਹਿਣ 'ਤੇ ਮਾਲਕਾਂ ਦੇ ਪਿੱਛੇ ਭੱਜਣਾ ਨਹੀਂ ਚਾਹੀਦਾ। ਕੰਮ ਕਰੋ, ਸਮੇਂ ਸਿਰ ਕੰਮ ਕਰੋ, ਵਧੀਆ ਕੰਮ ਕਰੋ ਔਰ ਵਧੀਆ ਪੈਸੇ ਲਵੋ ਅਤੇ ਆਪਣੇ ਨਾਲ ਜਿਹੜੇ ਬੰਦੇ ਅਨਟ੍ਰੇਨਡ ਨੇ ਉਹਨਾਂ ਨੂੰ ਕੰਮ ਸਿਖਾਓ, ਉਹਨਾਂ ਨੂੰ ਨੀਚਾ ਨਾ ਦਿਖਾਓ। ਅਤੇ ਜਿਹੜੇ ਬੰਦੇ ਹੋਰ ਵੀ ਨੇ ਵੀਰੇ, ਜਿਹੜਾ ਤੁਹਾਡਾ ਮੇਨ ਬੰਦਾ ਹੁੰਦਾ, ਮਤਲਬ ਤੁਹਾਡੇ ਏਜੰਡੇ ਵਿੱਚ ਜਿਹੜਾ ਬੰਦਾ ਪੁਰਾਣਾ ਹੁੰਦਾ, ਚਲੋ ਉਹਦੀ ਉਨੀ ਕੁ ਰਿਸਪੈਕਟ ਤਾਂ ਕਰਿਆ ਕਰੋ, ਕਿਉਂਕਿ ਉਹਨੂੰ ਸਾਰਾ ਕੁਝ ਪਤਾ ਹੈ।
ਪਰ ਜਿਹੜਾ ਪੁਰਾਣਾ ਬੰਦਾ ਵੀਰੇ, ਉਹਨੂੰ ਵੀ ਉਹ ਸੋਚਣਾ ਚਾਹੀਦਾ ਵੀ ਉਹ ਵੀ ਕਦੇ ਪੁਰਾਣਾ ਨਵਾਂ ਸੀ। ਐ ਨਾ ਸੋਚ ਵੀ ਜੇ ਤੇਰੇ ਨਾਲ ਉਹਨਾਂ ਨੇ ਪੁਰਾਣੇ ਪਹਿਲਾਂ ਵਾਲੇ ਬੰਦਿਆਂ ਨੇ ਕਰਤਾ ਤਾਂ ਤੂੰ ਇਹਨਾਂ ਨਾਲ ਕਰੇਗਾ। ਇਹ ਇੱਕ ਬਹੁਤ ਵੱਡਾ ਕ੍ਰਾਈਮ ਹੈ ਤੇ ਗਲਤ ਗੱਲ ਹੈ ਯਾਰ। ਕਿੱਥੇ ਆਪਾਂ ਨੇ ਇਹ ਕੰਮ ਕਰਕੇ ਜਾਣਾ? ਸਾਰੇ ਅਸੀਂ ਇੱਕ ਬਰਾਬਰ ਹਾਂ। ਹਾਂ ਵੀਰੇ, ਮੇਰੀ ਇਹੀ ਬੇਨਤੀ ਹੈ, ਜਾਗਰੂਕ ਹੋਵੋ, ਵਧੀਆ ਪ੍ਰਧਾਨ ਚੁਣੋ ਗੁਰਦੁਆਰੇ ਸਾਹਿਬ 'ਚ, ਉੱਥੇ ਇਕੱਠ ਹੁੰਦਾ ਹੈ ਵਧੀਆ, ਇਸ ਆਪਣੇ ਅਧਿਕਾਰਾਂ ਤੇ ਗੱਲਾਂ ਕਰਿਆ ਕਰੋ। ਵਧੀਆ ਮੁੰਡੇ ਅੱਜ ਕੱਲ੍ਹ ਕੁੜੀਆਂ ਸਕੂਲ ਆਪਣੇ ਕਮਿਊਨਿਟੀ ਦੀਆਂ ਸਕੂਲਾਂ ਵਿੱਚ ਪੜ੍ਹ ਚੁੱਕੇ ਨੇ, ਵਧੀਆ ਨੌਕਰੀਆਂ ਲੱਗ ਚੁੱਕੇ ਨੇ। ਹੋ ਸਕੇ ਤਾਂ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ, ਉਹ ਵੀ ਇਹ ਪ੍ਰੋਗਰਾਮਾਂ ਵਿੱਚ, ਗੁਰਦੁਆਰਿਆਂ ਵਿੱਚ ਹਿੱਸਾ ਲੈਣ ਅਤੇ ਜਿਹੜੇ ਲੋਕ ਆਉਂਦੇ ਹਨ ਉਹਨਾਂ ਨੂੰ ਜਾਗਰੂਕ ਕਰਨ ਇਹ ਗੱਲਾਂ ਬਾਰੇ ਵੀ ਸਾਡੇ ਨਾਲ ਕਿੰਨਾ ਕੁ ਧੱਕਾ ਹੋ ਰਿਹਾ ਤੇ ਅਸੀਂ ਇਹ ਗੱਲਾਂ ਪਿੱਛੇ ਇਹਨਾਂ ਨੂੰ ਕਿਵੇਂ ਹੱਲ ਕਰ ਸਕਦੇ ਹਾਂ। ਵੀਰੋ, ਮੇਲਿਆਂ ਮਨਾਉਣ ਨਾਲ, ਮੇਲੇ ਮਨਾਉਣ ਨਾਲ ਜਾਂ ਯਾਦਗਾਰੀਆਂ ਮਨਾਉਣ ਨਾਲ ਜਾਂ ਸਾਨੂੰ ਕਿਸੇ ਦੀ ਬਰਸੀਆਂ ਮਨਾਉਣ ਨਾਲ ਨਹੀਂ ਇਹ ਕੁਝ ਮਿਲਣਾ ਹੈਗਾ ਸਾਨੂੰ ਕੋਈ। ਇਹ ਸਾਨੂੰ ਇੱਕ ਜਾਗਰੂਕ ਹੋ ਕੇ, ਇਕੱਠੇ ਹੋ ਕੇ ਹੀ ਸਾਰਾ ਕੁਝ ਮਿਲਦਾ ਹੈ। ਕੁਝ ਵੀ ਗੱਲ ਨਹੀਂ ਹੈ, ਜੇ ਅਸੀਂ ਇਕੱਠੇ ਹੋ ਜਾਈਏ ਤਾਂ ਇਹਨਾਂ ਦੀ ਕੀ ਹਿੰਮਤ ਕਿ ਸਾਡੇ ਨਾਲ ਧੱਕਾ ਕਰ ਲੈਣ। ਪਰ ਸਾਨੂੰ ਇੱਕ ਏਜੰਡੇ ਥੱਲੇ ਇਕੱਠਾ ਹੋਣਾ ਚਾਹੀਦਾ ਹੈ। ਠੀਕ ਹੈ, ਆਪਣੇ ਕੋਈ ਪਰਿਵਾਰਕ ਮਸਲੇ ਹੋ ਸਕਦੇ, ਕਿਸੇ ਨਾਲ ਕੋਈ ਲਾ ਉਹ ਆਪ ਸਾਡੇ ਆਪਣੀ ਅੰਦਰ ਦੀ ਲੜਾਈ ਹੈ, ਪਰ ਜਦ ਸਾਰੇ ਹੱਕਾਂ ਦੀ ਗੱਲ ਆ ਜਾਂਦੀ ਹੈ, ਸਾਰੀ ਕਮਿਊਨਿਟੀ ਦੀ ਗੱਲ ਆ ਜਾਂਦੀ ਹੈ ਵੀਰੇ, ਉੱਥੇ ਸਾਨੂੰ ਸਭ ਨੂੰ ਇੱਕ ਹੋਣਾ ਚਾਹੀਦਾ। ਜਦ ਤੱਕ ਅਸੀਂ ਇੱਕ ਨਹੀਂ ਹੋਵਾਂਗੇ, ਅਸੀਂ ਜ਼ੋਰ ਲਾ ਲਈਏ ਜਿੰਨਾ ਮਰਜ਼ੀ, ਇਕੱਲਾ ਇਕੱਲਾ ਹੋ ਕੇ ਇੱਕ ਦੂਜੇ ਲੱਤਾਂ ਖਿੱਚਾਂਗੇ ਤਾਂ ਸਾਡੇ ਨਾਲ ਐਉਂ ਹੋਣਾ। ਏਜੰਟ ਇੱਕਣੇ ਬਿਨਾਂ ਬਿਨਾਂ ਮਤਲਬ ਤੋਂ ਬੰਦੇ ਉਰੇ ਸੱਦਦੇ ਰਹਿਣਗੇ ਨੌ ਨੌ ਮਹੀਨੇ ਵਾਲੇ ਕਾਗਜ਼ਾਂ, ਤਾਂ ਇਹ ਸਾਰਾ ਕੁਝ ਇੱਕਣੇ ਚੱਲਦਾ ਰਹਿਣਾ। ਸਭ ਨੂੰ ਪਤਾ ਵੀ ਕੌਣ ਏਜੰਟੀ ਕਰਦਾ, ਕਿਹੜਾ ਬੰਦਾ ਸੱਦ ਕੇ ਉਰੇ ਇੱਕਣੇ ਬੰਦੇ ਸਿੱਟ ਦਿੰਦਾ, ਪਰ ਅਸੀਂ ਡਰਦੇ ਕਿਸੇ ਨੂੰ ਦੱਸਦੇ ਨਹੀਂ। ਪ੍ਰਧਾਨ ਵਿੱਚ ਜਿਹੜੇ ਗੁਰਦੁਆਰੇ ਦੇ ਪ੍ਰਧਾਨ ਹੋਣਗੇ, ਉਹਨਾਂ ਦੀ ਇੰਨੀ ਕੁ ਹਿੰਮਤ ਹੋਣੀ ਚਾਹੀਦੀ ਹੈ ਕਿ ਉਹ ਗਲਤ ਬੰਦਿਆਂ ਨੂੰ ਵੀ ਸਜ਼ਾ ਦਿਵਾਉਣ, ਕਾਨੂੰਨ ਰਾਹੀਂ ਸਜ਼ਾ ਦਿਵਾਉਣ, ਕਿਸੇ ਮਾਵਾਂ ਦੇ ਪੁੱਤ ਨਾਲ ਲੁੱਟੇ ਜਾਣ, ਕਿਸੇ ਕਿਸੇ ਦੇ ਮਾਂ ਦੇ ਪੁੱਤ ਨਾਲ ਇੱਕਣਾ ਨਹੀਂ ਹੋਣਾ ਚਾਹੀਦਾ ਜਿਵੇਂ ਸਤਨਾਮ ਸਿੰਘ ਨਾਲ ਹੋ ਗਿਆ। ਸੋਚੋ ਯਾਰ, ਸਾਡੇ ਨਾਲ ਵੀ ਕੱਲ੍ਹ ਨੂੰ ਹੋ ਸਕਦੀ ਹੈ ਗੱਲ ਇਹ। ਕੀ ਪਤਾ ਅੱਜ ਉਹਨੂੰ ਘਰ ਮੂਹਰੇ ਗਝੇਲੀ ਮੂਹਰੇ ਸਿੱਟਤਾ, ਕੱਲ੍ਹ ਨੂੰ ਸਾਨੂੰ ਕੋਈ ਖੇਤਾਂ 'ਚ ਦੱਬ ਜਵੇ, ਕੋਈ ਕਿਸੇ ਦੀ ਗਾਰੰਟੀ ਥੋੜ੍ਹੀ ਆ। ਤਾਂ ਸਾਨੂੰ ਜਾਗਰੂਕ ਹੋਣਾ ਪੈਣਾ, ਸਾਨੂੰ ਇਹਨਾਂ ਲੋਕਾਂ ਦੇ ਅੰਦਰ ਡਰ ਪਾਉਣਾ ਪੈਣਾ ਵੀ ਸਾਨੂੰ ਵੀ ਪਤਾ ਹੈ ਹੱਕਾਂ ਬਾਰੇ, ਸਾਡੇ ਕਾਨੂੰਨਾਂ ਬਾਰੇ ਸਾਨੂੰ ਵੀ ਪਤਾ ਹੈ। ਠੀਕ ਹੈ ਯਾਰ, ਕੰਮ ਤੋਂ ਕੱਢ ਦੂ, ਕੰਮ ਹੋਰ ਬਥੇਰੇ ਸਾਤੋਂ ਬਗੈਰ। ਜੇ ਅੱਜ ਅਸੀਂ ਆਪਣੀ ਰੋਜੀ ਰੋਟੀ ਲਈ ਇਹਨਾਂ ਦੇ ਕੋਲ ਕਮਾਉਂਦੇ ਆ ਤਾਂ ਸੱਤ ਇਹਨਾਂ ਦਾ ਵੀ ਸਾਡੇ ਬਗੈਰ ਨਹੀਂ ਸਰ ਸਕਦਾ। ਇਹਨਾਂ ਦੇ ਏਡੇ ਏਡੇ ਕਾਰੋਬਾਰ ਸਾਡੇ ਬਗੈਰ ਵੀ ਨਹੀਂ ਚੱਲ ਸਕਦੇ, ਕਰੋੜਾਂ ਲੱਖਾਂ ਦੇ ਕਾਰੋਬਾਰ ਨੇ ਇਹਨਾਂ ਦੇ। ਤਾਂ ਵੀਰੇ ਸੋਚੋ ਕੁਝ, ਜਿੰਨੀ ਲੋੜ ਸਾਨੂੰ ਇਹਨਾਂ ਦੀ, ਉਨੀ ਲੋੜ ਉਹਨਾਂ ਨੂੰ ਵੀ ਸਾਡੀ ਹੈ। ਛੱਡ ਦੋ ਵੀਰੇ ਫਾਲਤੂ ਦੀਆਂ ਲਾਣੇਦਾਰੀਆਂ, ਕੁਝ ਨਹੀਂ ਰੱਖਿਆ ਇਹਨਾਂ 'ਚ। ਚੰਗਾ ਵੀਰੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।